ਉਹ ਕੀ ਰਿਹਾ ਜੀ ਐ ਜੀ
ਇਹ ਕੈਂਸਰ ਹੈ ਬਈ।
ਆ ਨਾ ਇੱਕ ਡੇਕ ਖੜੀ ਹੈ ਜੀ, ਤੁਹਾਡੀ ਭਾਸ਼ਾ ਦੇ ਵਿੱਚ ਇਹਨੂੰ ਡੇਕ ਕਹਿੰਦੇ ਨੇ, ਨਿੰਮ ਕਹਿੰਦੇ ਨੇ, ਛੋਟਾ ਨਿੰਮ ਜੋ ਵੀ ਕਹਿੰਦੇ ਨੇ। ਇਹ ਲੋਕੇਸ਼ਨ ਹੈਗੀ ਹੈ ਜੀ ਘਰਾਚੋਂ ਦੀ। ਤੇ ਇਹਨੂੰ ਆ ਹੋਇਆ ਕੀ ਪਿਆ, ਪੁਰਾਣੇ ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਵੀ ਮੈਂ ਪੁੱਛਿਆ ਸੀ, ਇਹ ਕਹਿੰਦੇ ਇਹਨੂੰ ਕੈਂਸਰ ਹੋ ਗਿਆ ਜੀ, ਠੀਕ ਹੈ। ਇਹ ਦਿਨੋਂ ਦਿਨ ਫੁੱਲੀ ਜਾਂਦੀ ਐ ਤੇ ਹੈਗੀ ਹੈ ਮੈਨੂੰ ਲੱਗਦਾ ਇਹ 25 30 ਸਾਲ ਪੁਰਾਣੀ। ਇਹਨਾਂ ਨੂੰ ਪੁੱਛ ਲੈਂਦੇ ਆਪਾਂ। ਆਹ ਦੇਖੋ ਤੁਸੀਂ, ਜੇ ਇਹਦੇ ਬਾਰੇ ਕਿਸੇ ਨੂੰ ਪਤਾ ਹੈ ਵੀ ਯਾਰ ਇਹਨੂੰ ਦਿੱਕਤ ਕੀ ਹੋਈ ਹੈ ਜਾਂ ਇਹਦਾ ਹੱਲ ਕੀ ਹੋ ਸਕਦਾ। ਹੇਠਾਂ ਤੋਂ ਦੇਖੋ ਤੁਸੀਂ, ਕੋਈ ਬਾਹਲੀ ਮੋਟੀ ਨਹੀਂ ਹੈਗੀ ਹੇਠਾਂ ਤੋਂ, ਠੀਕ ਹੈ। ਤੇ ਇੱਥੋਂ ਦੇਖੋ ਕਿਵੇਂ ਫੁੱਲੀ ਪਈ ਹੈ। ਆਹ ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਆਪਾਂ।
1990 91 ਚ ਆਈ ਹੈ ਚੌਂਕੀ ਉਰੇ, ਉਹਨਾਂ ਨੇ ਲਾਈਆਂ ਸੀ ਇੱਥੇ ਖਾਸਾ ਡੇਕਾਂ ਡੂਕਾਂ ਜੀਆਂ।
ਉਹ ਕੀ ਰਿਹਾ ਜੀ ਐ ਜੀ
ਇਹ ਕੈਂਸਰ ਹੈ ਬਈ।
ਇਹਦਾ ਹੱਲ ਹੋਇਆ ਨਹੀਂ ਜੀ ਕੋਈ?
ਨਾ, ਇਹਦਾ ਕੋਈ ਹੱਲ ਨਹੀਂ ਹੋ ਸਕਦਾ।
ਇਹਦੇ ਬਾਰੇ ਦੱਸਿਓ ਜੀ ਜਰੂਰ ਜੇ ਕਿਸੇ ਨੂੰ ਪਤਾ ਹੈ। ਹਾਂਜੀ ਬਾਪੂ, ਕੀ?
ਇਹਦਾ ਹੱਲ
ਭਾਈ ਮੈਂ ਬਿਮਾਰ ਆਂਗਾ, ਹੁਣ ਮੇਰਾ ਪਾਸਾ ਖੜਾ ਗਾ, ਉਹੀ ਚੀਜ਼ ਇਹਨੂੰ ਹੈ।
ਆਹ ਦੇਖੋ ਯਾਰ, ਪਹਿਲੀ ਵਾਰੀ ਦੇਖਿਆ ਐਵੇਂ ਦਰਖਤ। ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੈ ਤਾਂ ਦੱਸਿਓ। ਇਹ ਵਧੀ ਜਾਂਦਾ ਕਹਿੰਦੇ ਦਿਨੋਂ ਦਿਨ, ਪਹਿਲਾਂ ਛੋਟੀ ਸੀ। ਤੇ ਘਰਾਚੋਂ ਦੀ ਲੋਕੇਸ਼ਨ ਹੈ ਜੀ। ਜੇ ਤੁਸੀਂ ਆਏ ਇੱਧਰ ਆ, ਬਜ਼ੁਰਗ ਬੈਠੇ ਹੁੰਦੇ ਨੇ, ਇਹਨਾਂ ਨੂੰ ਦੱਸ ਕੇ ਜਾਇਓ, ਨਹੀਂ ਕਮੈਂਟ ਕਰਕੇ ਦੱਸਿਓ ਵੀ ਇਹਨੂੰ ਹੋਇਆ ਕੀ ਆ। ਲੋਕੇਸ਼ਨ ਹੈ ਆਹ, ਚੈੱਕ ਕਰ ਲਓ।